ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮੋਗੇ, ਮੈਂ ਪਹਿਲੀ ਵੀਡੀਓ 'ਚ ਵੀ ਜ਼ਿਕਰ ਕਰ ਚੁੱਕਾ ਵੀ ਅੱਜ ਬਾਬੇ ਦੀ ਮਿਹਰ ਨਾਲ ਪੰਦਰਾਂ ਟਰੈਕਟਰ ਡਿਲੀਵਰ ਕਰਨੇ ਆ। ਤੁਹਾਨੂੰ ਨਾ ਪਹਿਲੀ ਵੀਡੀਓ ਦੇ ਵਿੱਚ ਆਪਣੇ ਡੀਲਰ ਸਾਹਿਬ ਦੇ ਨਹੀਂ ਦਰਸ਼ਨ ਕਰਾਏ ਤੇ ਅੱਜ ਤੁਹਾਨੂੰ ਇਹਨਾਂ ਨਾਲ ਵੀ ਰੂਬਰੂ ਕਰਾਉਣੇ। ਸਤਿ ਸ਼੍ਰੀ ਅਕਾਲ ਵੀਰੇ, ਟਾਈਮ ਸਿੱਤਾਂ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਵਿਸ਼ਾਲ ਜੀ, ਕਿਵੇਂ ਬਾਬੇ ਦੀ ਮਿਹਰ ਨਾਲ ਰੌਣਕਾਂ ਵਧੀਆ ਲੱਗੀਆਂ?
ਤੁਹਾਡੇ ਸਾਹਮਣੇ ਹੀ ਹੈ ਜੀ।
ਚਲੋ ਵਧੀਆ ਗੱਲ ਹੈ। ਇਹ ਅੱਜ ਆਪਾਂ ਪੰਦਰਾਂ ਟਰੈਕਟਰ ਹੀ ਦੇਣੇ ਨਾ?
ਹਾਂਜੀ, ਅਠਾਰਾਂ ਟਰੈਕਟਰ ਦੇਣੇ, ਅਠਾਰਾਂ।
ਅਠਾਰਾਂ, ਮੇਰੀ ਗਿਣਤੀ ਗਲਤ ਹੋ ਗਈ ਆ ਹਨਾ।
ਉਹ ਇੱਥੇ ਵੱਧ ਗਏ, ਹੁਣ ਵਧੇ ਤਿੰਨ।
ਨਾਲ ਦੀ ਨਾਲ ਹੋਰ ਜਿਹੜਾ ਵੀਰ ਆਉਂਦਾ, ਮੈਂ ਅੱਗੇ ਦੇਖਦਾ ਪਿਆ ਜ਼ਿਮੀਂਦਾਰ ਵੀਰ ਕੁਛ ਤਾਂ ਘਰੋਂ ਸੋਚਣ ਹੀ ਆਏ ਸੀ ਤਾਂ ਓਕੇ ਕਰ ਗਏ ਹਨਾ।
ਹਾਂਜੀ ਹਾਂਜੀ, ਉਹ ਸੌਦੇ ਹੋ ਗਏ। ਹਾਂਜੀ,
ਇੱਕ ਜ਼ਿਮੀਂਦਾਰ ਨੇ ਤਾਂ ਹੁਣ ਹੀ ਇੱਕ ਓਕੇ ਕੀਤਾ ਸਾਡਾ ਆਪਣਾ ਸੱਠ ਪਚਵੰਜਾ।
ਸੱਠ ਪਚਵੰਜਾ ਵਰਡ ਮੈਕਸ।
ਹਾਂ ਚਲੋ ਵਧੀਆ ਗੱਲ ਹੈ ਜੀ, ਕਿਉਂਕਿ ਟਰੈਕਟਰ 'ਚ ਕੋਈ ਕੁਆਲਿਟੀ ਹੈ ਤੇ ਤਾਂ ਹੀ ਜ਼ਿਮੀਂਦਾਰ।
ਜੀ। ਦੋ ਵੀਰਾਂ ਨੇ ਜਿਵੇਂ ਗੱਲ ਕੀਤੀ ਪਹਿਲਾਂ, ਉਹਨਾਂ ਨੇ ਕਰਾਏ ਸੀ ਸੱਠ ਬੁੱਕ, ਇੱਕ ਨੇ ਸੱਠ ਪਚਵੰਜਾ, ਇੱਕੋ ਪਿੰਡ ਦੇ ਸੀ।
ਹਾਂਜੀ ਹਾਂਜੀ ਹਾਂਜੀ,
ਹੁਣ ਟਰੈਕਟਰ ਲੈਣ ਆਏ, ਕਹਿੰਦੇ ਤਿੰਨੋਂ ਹੀ ਸੱਠ ਪਚਵੰਜਾ ਵਰਲਡ ਮੈਕਸ ਲੈ ਕੇ ਜਾਣਾ ਜੀ।
ਇੱਕੋ ਤਰ੍ਹਾਂ ਦੇ ਹਨਾ।
ਹਾਂਜੀ, ਇੱਕੋ ਪਿੰਡ 'ਚ ਤਿੰਨੇ ਹੀ ਚੱਲੇ ਜੀ।
ਵੈਰੀ ਗੁੱਡ, ਵੈਰੀ ਗੁੱਡ। ਇਹ ਟਰੈਕਟਰ 'ਚ ਹੈ ਵੀ ਆ ਗੱਲ ਵਾ। ਤੇ ਆਪਾਂ ਮਾੜੇ ਮੋਟੇ ਮੋਟੇ ਫੰਕਸ਼ਨ ਦੱਸ ਦਈਏ।
ਜੀ ਜੀ ਇਸ ਤੋਂ ਪਹਿਲਾਂ ਮੈਂ ਥੋੜਾ ਜਿਹਾ, ਹਾਂ
ਨਹੀਂ ਪਹਿਲਾਂ ਮੈਨੂੰ ਨਾ ਡਾਊਟ ਉਹ ਦੂਰ ਕਰ ਦਿਓ ਸੱਚੀ ਯਾਰ, ਇੱਕ ਡਾਊਟ ਨਾ ਆਪਣੇ ਮੋਗੇ ਜ਼ਿਲ੍ਹੇ ਵਾਲਿਆਂ ਨੂੰ ਬਹੁਤ ਵੱਡਾ। ਇਹ ਏਜੰਸੀ ਪਹਿਲਾਂ ਹੁੰਦੀ ਸੀ ਸਾਈਡ ਤੇ ਉਧਰ, ਉਹ ਕਨਫਿਊਜ਼ਨ ਮਾੜੀ ਆਪਣੇ ਜ਼ਿਮੀਂਦਾਰ ਵੀਰਾਂ ਦੀ ਕਰਿਓ ਦੂਰ।
ਜੀ ਜੀ ਮੈਂ ਉਹੀ ਕਰਦਾ ਜੀ।
ਹਾਂਜੀ
ਸਭ ਤੋਂ ਪਹਿਲਾਂ ਇਹ ਜਿਹੜੀ ਏਜੰਸੀ ਹੁੰਦੀ ਸੀ, ਇਹ ਇੱਕ ਬੁੱਗੀਪੁਰਾ ਚੌਂਕ ਦੇ ਵਿੱਚ ਆਪਣੀ ਬ੍ਰਾਂਚ ਹੁੰਦੀ ਸੀ, ਤੇ ਉੱਥੇ ਆਪਣੇ ਬੁੱਗੀਪੁਰਾ ਉਹ ਬ੍ਰਾਂਚ ਛੋਟੀ ਸੀ, ਉੱਥੇ ਨਾ ਉੱਥੇ ਪ੍ਰੋਪਰ ਉਸ ਤਰ੍ਹਾਂ ਦਾ ਆਪਾਂ ਸਰਵਿਸ ਨਹੀਂ ਮਿਲ ਪਾਉਂਦੀ ਸੀ।
ਓਕੇ, ਹਾਂਜੀ ਹਾਂਜੀ, ਵੀ ਡੀਲ ਨਹੀਂ ਸੀ ਹੁੰਦਾ ਉਹਨਾਂ ਨੂੰ।
ਤੇ ਹੁਣ ਆਪਾਂ ਉਰੇ ਆਪਾਂ ਕਹਿ ਸਕਦੇ ਹਾਂ ਪਿੰਡ ਲੰਡੇ ਕੇ ਸਰਕਾਰੀ ਸਕੂਲ ਦੇ ਸਾਹਮਣੇ ਜਲੰਧਰ ਅੰਮ੍ਰਿਤਸਰ ਰੋਡ ਤੇ ਸਥਿਤ ਹੈ ਜੀ ਇਹ ਏਜੰਸੀ ਹੈ, ਮੋਗੇ ਦੇ
ਠੀਕ ਆ ਵੀਰੇ, ਹੈ ਮੋਗੇ 'ਚ ਹੀ ਹੈ ਨਾ?
ਹਾਂਜੀ
ਵਿੱਚ ਪਿੰਡ ਲੰਡੇ ਕੇ ਜਲੰਧਰ ਅੰਮ੍ਰਿਤਸਰ ਰੋਡ ਤੇ।
ਠੀਕ ਹੈ ਜੀ।
ਏਜੰਸੀ ਦਾ ਨਾਮ ਹੈ ਜੀ ਕ੍ਰਿਸ਼ਨਾ ਏਜੰਸੀ ਮੋਗਾ, ਜੋ ਕਿ ਉਹ ਬੋਰਡ ਲੱਗਿਆ ਹੋਇਆ ਉੱਪਰ ਤੁਸੀਂ ਦੇਖ ਸਕਦੇ ਹੋ।
ਹਾਂਜੀ ਵੀਰੇ, ਹਾਂਜੀ,
ਇਹ ਆਪਣੇ ਵਿਸ਼ਾਲ ਚੋਪੜਾ ਜੀ ਨੇ ਏਜੰਸੀ ਖੋਲੀ ਹੈ ਜੀ, ਓਨਰ ਨੇ।
ਓਨਰ।
ਇਹਨਾਂ ਦਾ ਪਹਿਲਾਂ ਸ਼ਾਹਕੋਟ ਦੇ ਵਿੱਚ ਖਾਦ ਦਾ, ਦਵਾਈਆਂ ਦਾ ਵਧੀਆ, ਰੱਬ ਦੀ ਕਿਰਪਾ ਨਾਲ ਵਧੀਆ ਕੰਮ ਸੀ, ਜੁੜੇ ਹੋਏ
ਠੀਕ ਆ, ਹਾਂਜੀ। ਕਹਿਣ ਦਾ ਮਤਲਬ ਜ਼ਿਮੀਂਦਾਰਾਂ ਨਾਲ ਜੁੜੇ ਹੋਏ ਆ
ਹਾਂਜੀ, ਪਹਿਲਾਂ ਹੀ ਆਪਣਾ ਹੋ ਗਿਆ।
ਨੇ। ਤੇ
ਪਹਿਲਾਂ ਤੋਂ ਹੀ ਹੈ ਨਾ।
ਹਾਂਜੀ,
ਇਹ ਕਹਿੰਦੇ ਇਹਨਾਂ ਨਾਲ ਮੇਰੀ ਮੁਲਾਕਾਤ ਹੋਈ, ਇਹਨਾਂ ਦਾ ਇੰਟਰਸਟ, ਕਹਿੰਦੇ ਮੈਂ ਵੀ ਜ਼ਿਮੀਂਦਾਰਾਂ ਨਾਲ ਹੋਰ ਜੁੜਨਾ ਚਾਹੁੰਦਾ, ਤਾਂ ਇਹਨਾਂ ਨੂੰ ਆਪਾਂ ਆਫਰ ਕੀਤੀ, ਇਹਨਾਂ ਨੇ ਪੂਰਾ ਇੰਟਰਸਟ ਦਿਖਾਇਆ ਤੇ ਹੁਣ ਬਾਬੇ ਦੀ ਕਿਰਪਾ ਨਾਲ ਤਿੰਨ ਚੌਥਾ ਮਹੀਨਾ ਲੱਗਿਆ ਹੋਇਆ ਤੇ ਵਾਹਵਾ ਰੌਣਕਾਂ ਲੱਗੀਆਂ ਹੋਈਆਂ ਨੇ।
ਹਾਂਜੀ ਹਾਂ, ਹੂੰ ਹੂੰ ਕਿਵੇਂ ਦਾ ਰਿਹਾ ਡਿਸੀਜਨ ਤੁਹਾਨੂੰ? ਕੋਈ ਐਂ ਤਾਂ ਨਹੀਂ ਲੱਗਦਾ ਵੀ ਗਲਤ ਲੈ ਲਿਆ ਕਿਤੇ ਡਿਸੀਜਨ?
ਵਧੀਆ ਵਾ। ਨਹੀਂ ਨਹੀਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ।
ਨਹੀਂ, ਮੈਂ ਬਹੁਤ ਸੋਹਣਾ, ਬਾਬੇ ਦੀ ਮਿਹਰ ਨਾਲ ਮੈਂ ਅੱਗੇ ਕਹਿ ਕੇ ਹਟਿਆ, ਮੇਲਾ ਲੱਗਿਆ, ਮੇਲੇ ਵਾਲਾ ਮਾਹੌਲ ਆ, ਪੂਰੀ ਰੌਣਕ ਆ, ਬਹੁਤ ਸੋਹਣਾ।
ਹਾਂਜੀ, ਬਿਲਕੁਲ। ਹਾਂਜੀ
ਬਾਕੀ ਤੁਹਾਡਾ ਧੰਨਵਾਦ ਵੀ ਆ ਜਿਹੜੇ ਜ਼ਿਮੀਂਦਾਰ ਆਏ ਆ ਨਾ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਜਿਹੜਾ ਛਕਾਇਆ।
ਹਾਂਜੀ ਹਾਂਜੀ, ਛਕ ਰਹੇ ਜੀ।
ਹਾਂ ਧੰਨਵਾਦ।
ਬਿਲਕੁਲ।
ਕੋਈ ਨਹੀਂ, ਤੁਸੀਂ ਬੈਠੋ, ਅਸੀਂ ਹੁਣ ਟਰੈਕਟਰਾਂ ਬਾਰੇ ਚਾਨਣਾ ਪਾ ਲਈਏ।
ਠੀਕ ਠੀਕ ਹੈ ਸਰ, thank you. ਠੀਕ ਹੈ ਜੀ। ਹਾਂਜੀ।
ਇਹ ਤੋਂ ਸ਼ੁਰੂ ਕਰੀਏ ਵੀਰੇ, ਇਹਦੇ ਮੈਨੂੰ ਤਾਂ ਮੋਟੇ ਮੋਟੇ ਫੰਕਸ਼ਨ ਆਪਾਂ ਸਾਰਿਆਂ ਦੇ ਦੱਸਾਂਗੇ।
ਜੀ ਜੀ
ਤੇ ਪਹਿਲਾਂ ਇਹ ਤੋਂ ਸ਼ੁਰੂ ਕਰੀਏ, ਸੱਠ ਪਚਵੰਜਾ ਇਹਦੇ।
ਇਹ ਹੈਗਾ ਜੀ ਸੱਠ ਪਚਵੰਜਾ, ਜਿਵੇਂ ਪਹਿਲਾਂ ਤੁਹਾਨੂੰ ਸੁਣਿਆ ਹੀ ਹੋਣਾ, ਸੱਠ ਪਚਵੰਜਾ ਆਪਣਾ ਕਾਫੀ ਟਾਈਮ ਤੋਂ ਆ ਰਿਹਾ ਸੀ।
ਹਾਂਜੀ
ਤੇ ਵਿੱਚ ਨਾ ਜਿਵੇਂ ਸੱਠ ਪਚਵੰਜਾ ਹੁਣ ਸਰਕਾਰ ਨੇ ਕੁਝ ਨਿਯਮ ਕਰਤੇ ਸੀ, ਜਿਹੜਾ ਸੱਠ ਪਾਵਰ ਦਾ ਟਰੈਕਟਰ ਹੈ, ਸੱਠ ਪਾਵਰ ਦੇ ਟਰੈਕਟਰ ਦੇ ਅੱਗੇ ਸੀ ਆਰ ਡੀ I ਲਾਉਂਦੇ ਸੀ।
ਹੂੰ ਹੂੰ ਆਉਂਦਾ। ਹੂੰ
ਹੁਣ ਸਰਕਾਰ ਦੇ ਉਹ ਨਿਯਮ ਕਰਕੇ ਆਪਾਂ ਇਹਦੇ ਵਿੱਚ ਪਹਿਲਾਂ ਇੱਕ ਆ ਰਿਹਾ ਸੀ ਟਰੈਕਟਰ ਸੱਠ ਪਚਵੰਜਾ, C R D I company ਨੇ ਬਣਾਤਾ ਸੀ, ਤੇ ਸੀ ਆਰ ਡੀ I ਤੋਂ ਕੁਝ ਲੋਕ ਬਚ ਰਹੇ ਸੀ ਵੀ ਸੀ ਆਰ ਡੀ I ਨੂੰ ਹਜੇ ਥੋੜਾ ਜਿਹਾ ਕੁਝ ਜਿਹੜੇ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਜਿਹੜੇ ਪੜ੍ਹੇ ਲਿਖੇ ਨੇ, ਕੁਝ ਬੰਦੇ ਕਰ ਵੀ ਰਹੇ ਨੇ, ਕੁਝ ਪੜ੍ਹੇ ਲਿਖੇ ਵੀ ਨਹੀਂ ਕਰ ਰਹੇ।
ਹੂੰ ਹੂੰ ਨਹੀਂ ਪਸੰਦ ਕਰਦੇ ਹਾਲ ਦੀ ਘੜੀ, ਡਰਦੇ ਆ। ਹੂੰ ਨਹੀਂ ਕਰ।
ਹੁਣ ਉਹ ਚੀਜ਼ਾਂ ਨੂੰ ਦੂਰ ਕਰਨ ਵਾਸਤੇ ਕੰਪਨੀ ਨੇ ਕੀ ਕੀਤਾ ਵੀ ਆਪਣੀ ਪੁਰਾਣੀ ਉਹੀ ਰੁਤਬੇ ਨੂੰ ਜਾਂ ਪੁਰਾਣੀ ਲਾਈਕਿੰਗ ਨੂੰ ਅੱਗੇ ਵਧਾਉਂਦੇ ਹੋਏ ਸੱਠ ਪਚਵੰਜਾ ਨੂੰ ਬਿਨਾਂ ਸੀ ਆਰ ਡੀ I ਤੋਂ ਉਹੀ ਚਾਰ ਸਿਲੰਡਰ ਦੇ ਵਿੱਚ ਛੱਤੀ ਸੌ ਬਿਆਸੀ ਸੀਸੀ ਦਾ ਇੰਜਣ ਪਹਿਲਾਂ ਆਉਂਦਾ ਸੀ, ਛੱਤੀ ਸੌ ਬਿਆਸੀ ਸੀਸੀ ਦਾ ਇੰਜਣ ਹੁਣ ਆਊਗਾ।
ਹੂੰ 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 Very good.
ਉਹੀ ਇੰਜਣ, ਉਹੀ ਸਾਰਾ ਕੁਝ ਬਿਨਾਂ ਸੀ ਆਰ ਡੀ I ਤੋਂ ਇਹ ਕੰਪਨੀ ਨੇ ਪੰਜਾਹ ਪਾਵਰ, ਹੁਣ ਪਚਵੰਜਾ ਪਾਵਰ ਕੈਟਾਗਰੀ ਦੇ ਵਿੱਚ,
ਹੂੰ ਹੂੰ ਇਹਨੂੰ ਲਾਂਚ ਕਰਤਾ।
ਪਚਵੰਜਾ ਪਾਵਰ ਕੈਟਾਗਰੀ ਦੇ ਵਿੱਚ ਇਹ ਲਾਂਚ ਕਰਤਾ।
ਹੂੰ ਹੂੰ
ਤੇ ਹੁਣ ਇਹਦੇ ਵਿੱਚ ਜਿਵੇਂ ਮੈਂ ਗੱਲ ਕਰਾਂ, ਟੀ ਟਵੰਟੀ ਗੇਅਰ ਹੈ, ਟੀ ਟਵੰਟੀ ਗੇਅਰ ਦੇ ਵਿੱਚ ਵੀ ਉਹੀ ਤੋਰਾ, ਜਿਵੇਂ ਪਹਿਲੇ ਲੋਹ ਦਾ ਇੱਕ ਪੁਆਇੰਟ ਇੱਕ ਦਾ ਤੋਰਾ ਲੋਕ ਸੁਪਰ ਸੀਡਰ ਦੇ ਵਿੱਚ ਕਹਿ ਸਕਦੇ ਹਾਂ ਸੁਪਰ ਸੀਡਰ ਕਿੰਗ ਕਹਿੰਦੇ ਸੀ ਸੱਠ ਪਚਵੰਜਾ ਨੂੰ।
ਹੂੰ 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 ਸੱਠ ਪਚਵੰਜਾ ਕਹਿੰਦੇ ਆ।
ਹੁਣ ਆਪਣੀ ਬੈਲਟ ਦੇ ਵਿੱਚ, ਮੋਗਾ ਬੈਲਟ ਦੇ ਵਿੱਚ ਸੱਠ ਪਚਵੰਜਾ ਨੂੰ ਇੰਨਾ ਪਸੰਦ ਕਰਦੇ ਸੀ ਲੋਕ, ਪਰ ਕੁਝ ਟਾਈਮ ਬਾਅਦ ਜਦੋਂ ਸੀ ਆਰ ਡੀ I ਆ ਗਿਆ ਸੀ, ਇਹ ਟਰੈਕਟਰ ਨਹੀਂ ਆਇਆ ਸੀ ਆਪਣਾ, ਤਾਂ ਲੋਕ ਥੋੜਾ ਜਿਹਾ ਪਿੱਛੇ ਹਟ ਗਏ ਸੀ।
ਹੂੰ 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 ਹਟ ਗਏ।
ਹੁਣ ਅੱਜ ਦੇ ਟਾਈਮ ਦੇ ਵਿੱਚ ਜਦੋਂ ਇਹ ਟਰੈਕਟਰ ਹੁਣ ਵਾਪਸ ਆਇਆ, ਹੁਣ ਲੋਕ ਇਹਨੂੰ ਇੰਨਾ ਪਸੰਦ ਕਰ ਰਹੇ ਨੇ।
ਹੂੰ
ਮੈਂ ਅੱਜ ਦੀ ਗੱਲ ਕਰਾਂ, ਅੱਜ
ਹੁਣ ਤਾਂ ਤੁਹਾਡੇ ਤੋਂ ਬੰਨ ਨਹੀਂ ਰਿਹਾ ਜਿੰਨੇ ਵਿਕ ਰਹੇ ਆ।
ਜੀ ਜੀ ਅੱਜ ਅੱਜ ਆਪਣੀਆਂ ਪੰਜ ਟਰੈਕਟਰ ਇਹੀ ਜਾਣੇ ਨੇ, ਅੱਜ ਇਹ ਵਾਲੇ ਟਰੈਕਟਰ ਜਾਣੇ ਨੇ।
ਹੂੰ ਇਹ ਵਾਲੇ। ਹੂੰ
ਹੁਣ ਕਹਿਣ ਦਾ ਮਤਲਬ ਹੈ ਆਪਣੀ ਬੈਲਟ ਦੇ ਵਿੱਚ ਸੱਠ ਪਚਵੰਜਾ ਬਹੁਤ ਮਸ਼ਹੂਰ ਸੀ, ਹੁਣ ਉਹੀ ਰੁਤਬਾ ਵਾਪਸ ਲੈ ਆਇਆ ਇਹ।
ਹੂੰ ਲੈ
ਤੇ ਦੂਜੇ ਨੰਬਰ ਤੇ ਟੀ ਟਵੰਟੀ ਗੇਅਰ ਹੈ, ਤੇ ਟੀ ਟਵੰਟੀ ਕਹਿੰਦੇ ਆ ਜੀ ਵੀਹ ਤੋਰੇ ਨੇ, T twenty A B C D gear ਨੇ, ਉਹਦੇ ਵਿੱਚ ਸੋਲਾਂ ਤੋਰੇ ਅੱਗੇ ਨੂੰ, ਚਾਰ ਤੋਰੇ ਪਿੱਛੇ ਨੂੰ, ਉਹ ਸੋਲਾਂ ਪਲੱਸ ਚਾਰ ਵੀਹ ਬਣ ਗਿਆ, ਉਹ ਵੀਹ ਨੂੰ ਟੀ ਟਵੰਟੀ।
ਬਈ ਟੀ ਟਵੰਟੀ ਕਿਹਨੂੰ ਕਹਿੰਦੇ ਆ? okay D. ਹਾਂ ਠੀਕ ਹੈ ਜੀ। ਹਾਂਜੀ ਠੀਕ ਹੈ। ਟੀ ਟਵੰਟੀ
ਤੇ ਦੂਜੇ ਨੰਬਰ ਤੇ ਇਹਦੇ ਤੇ ਨਾ ਮੈਂ ਆਪਾਂ ਕਹਿ ਸਕਦੇ ਹਾਂ ਕੁਛ
ਇਹਦੇ ਜ਼ੋਰ ਜ਼ਾਰ ਦਾ ਕੀ ਹਿਸਾਬ ਕਿਤਾਬ?
ਇਹਦੇ ਜ਼ੋਰ ਬਾਰੇ ਨਾ ਮੈਂ ਦੋ ਸ਼ਬਦ ਲਿਖੇ ਸੀ।
ਹਾਂਜੀ
ਕਹਿੰਦੇ ਹੁਣ ਸ਼ਬਦਾਂ ਦੇ ਵਿੱਚ, ਸ਼ਾਇਰੀ ਦੇ ਵਿੱਚ ਹੀ ਆਪਾਂ ਸੁਣਾ ਸਕਦੇ ਹਾਂ।
ਹਾਂ ਹਾਂ ਆਉਣ ਦਿਓ, ਆਉਣ ਦਿਓ, ਆਉਣ ਦਿਓ, ਇੱਕ ਮਿੰਟ ਰੁਕੋ, ਇਹ ਹੁਣ ਆਉਣ ਦਿਓ।
ਉਹ ਕਹਿੰਦੇ ਦਿਲ ਦੀ ਗੱਲ ਨਾ ਦਿਲ ਤੱਕ, ਕਹਿੰਦੇ ਦਿਲ ਦੀ ਗੱਲ ਦਿਲ ਤੱਕ ਨਾ ਜਿਹੜੀ ਪਹੁੰਚਦੀ ਹੈ, ਜ਼ਿਮੀਦਾਰ ਦੀ ਗੱਲ ਜਦੋਂ ਉਹਨਾਂ ਨੂੰ ਕੋਈ ਸ਼ਬਦਾਂ 'ਚ ਮਿਲੇ ਨਾ ਤਾਂ ਲੋਕ ਬੜਾ ਪਸੰਦ ਕਰਦੇ ਨੇ।
ਹਾਂਜੀ ਪਸੰਦ ਕਰਦੇ ਆ।
ਇਹਦੇ ਬਾਰੇ ਸ਼ਬਦ ਲਿਖੇ ਨੇ, ਕਹਿੰਦੇ ਰੇਲ ਦੇ ਇੰਜਣ ਨਾਲ ਦਾ ਤੇ ਝੋਟੇ ਜਿੰਨੀ ਜਾਨ ਆ, ਨੀਲੇ ਰੰਗ ਦਾ ਘੋੜਾ ਜਿਹਨੂੰ ਆਖਦੇ ਤੂਫਾਨ ਆ, ਜ਼ੋਰ ਵੀ ਪੂਰਾ ਮਾਰਦਾ ਤੇ ਤੇਲ ਵੀ ਬਾਹਲਾ ਛਕਦਾ ਨਹੀਂ।
ਹਾਂਜੀ ਹਾਂ ਹਾਂ ਓਏ ਹੋਏ ਹੋਏ,
ਉਹ ਕਹਿੰਦੇ ਟੀ ਟਵੰਟੀ ਗੇਅਰ ਕਰਕੇ ਝੋਟਾ ਕਿਸੇ ਵੀ ਗੱਲ ਤੋਂ ਦਬਦਾ ਨਹੀਂ।
ਆਏ ਹਾਏ ਹਾਏ, ਦੱਬਦਾ ਨਹੀਂ, ਇੱਥੇ ਰੱਖ।
ਇਸੇ ਗੱਲ ਕਰਕੇ ਸਾਡੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ Farmtrac ਤੇ ਪੂਰਾ ਮਾਣ ਆ, ਤਾਈਓ ਇਹ ਸਾਡੇ ਜ਼ਿਮੀਂਦਾਰ ਭਰਾਵਾਂ ਦੇ ਘਰਾਂ ਦੀ ਬਣਿਆ ਪੂਰੀ ਸ਼ਾਨ ਆ, ਬਣਿਆ ਪੂਰੀ ਸ਼ਾਨ ਆ।
ਹਾਂ ਸ਼ਾਨ ਸ਼ਾਨ, ਵੈਰੀ ਗੁੱਡ ਬਾਈ। ਸ਼ੇਰ ਸ਼ਾਇਰ ਬਹੁਤ ਤਗੜਾ। ਪਹਿਲੀ ਵੀਡੀਓ 'ਚ ਵੀ ਬਾਈ ਨੇ ਬਹੁਤ ਸੋਹਣਾ ਸ਼ੇਰ ਬੋਲਿਆ, ਉਹ ਮੈਂ ਅੱਡ ਪਾਉਂਗਾ ਵੈਸੇ ਇਹ ਵਾਲੇ, ਬਹੁਤ ਸੋਹਣੇ ਸ਼ੇਰ ਆ ਵੀ ਬਹੁਤ ਘੈਂਟ ਬੋਲਿਆ ਬਾਈ ਨੇ। ਬਾਕੀ ਫਿਰ ਜ਼ੋਰ ਵਾਲੀ ਗੱਲ ਤਾਂ ਤੁਸੀਂ ਸਮਝਾ ਹੀ ਦਿੱਤੀ ਹੁਣ। ਹੁਣ ਆਪਾਂ ਗਾਂਹ ਚੱਲਦੇ ਹਾਂ ਜੋ ਇੱਥੇ ਜ਼ੋਰ ਤਾਂ ਨਾ ਬਾਈ ਨੇ ਫਿਰ ਸਮਝਦਾਰ ਨੂੰ ਇਸ਼ਾਰਾ ਕਰ ਵੀ ਸੱਠ ਫਾਰਮ ਟਰੈਕ ਪੰਤਾਲੀ ਤੇ ਸੱਠ ਆਪਾਂ ਦੋਨਾਂ ਦਾ ਤੁਹਾਨੂੰ ਦੱਸਦੇ ਹਾਂ ਅੱਜ।
ਜੀ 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 ਚਲੋ।
ਇਹ ਵੀਰੇ ਸੱਠ ਸੱਠ ਸਾਈਡ ਗੇਅਰ ਵੀ ਆਉਂਦਾ ਤੇ ਵਿਚਲਾ ਵੀ ਆਉਂਦਾ।
ਇਹ ਭਾਜੀ ਹੈਗਾ ਫਾਰਮ ਟਰੈਕ ਸੱਠ ਸੁਪਰ ਮੈਕਸ, ਇਹ ਹੈਗਾ ਸੈਂਟਰ ਗੇਅਰ, ਤੇ ਉਹ ਹੈਗਾ T twenty E P I ਵਾਲਾ ਮਾਡਲ।
ਸੁਪਰ ਮੈਕਸ। ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਜਿਵੇਂ ਜਿਹੜੇ ਕਹਿੰਦੇ ਫਾਰਮ ਟਰੈਕ ਪੁਰਾਣੇ ਜਿਹੜੇ ਆਪਾਂ ਕਹਿੰਦੇ ਸੀ ਵੀ ਸੱਠ ਪਹਿਲੀ ਲੁੱਕ ਵਾਲਾ ਸੈਂਟਰ ਗੇਅਰ ਦੇ ਵਿੱਚ, ਹੁਣ ਜਿਵੇਂ ਕੋਈ ਲੋਕ ਆਲੂਆਂ ਦੇ ਵਿੱਚ ਜਿਹੜੇ ਪਸੰਦ ਕਰਦੇ ਨੇ ਲੋਕ, ਉਹ ਸੱਠ ਸੁਪਰ ਮੈਕਸ ਨੂੰ ਪਸੰਦ ਕਰਦੇ ਨੇ।
ਪਹਿਲੀ ਲੁੱਕ ਵਾਲਾ। ਹਾਂ ਹਾਂ। ਹਾਂਜੀ। ਠੀਕ ਆ ਬਈ।
ਜਾਂ ਜਿਹੜੇ ਵੀਰ ਕਹਿੰਦੇ ਨੇ ਵੀ ਹਜੇ ਸਾਨੂੰ ਈ ਪੀ ਆਈ ਹਿੱਸਾ ਥੋੜ੍ਹਾ ਜਿਹਾ ਉਹ ਲੱਗਦਾ, ਉਹ ਉਹ ਫਾਰਮ ਟਰੈਕ ਸੱਠ ਸੁਪਰ ਮੈਕਸ ਲੈਂਦੇ ਨੇ।
ਹੂੰ। ਠੀਕ ਆ ਵੀਰੇ।
ਠੀਕ ਹੈ ਜੀ। ਇਹਦੇ ਤੇ ਇਹਦੇ ਵਿੱਚ ਸੱਠ ਪਾਵਰ ਮੈਕਸ ਤੇ ਸੁਪਰ ਮੈਕਸ ਦੇ ਵਿੱਚ ਮੋਟਾ ਮੋਟਾ ਫਰਕ ਇੱਕ ਇਹ ਹੈ, ਉਹਦੇ ਵਿੱਚ ਟੀ ਟਵੰਟੀ ਗੇਅਰ ਹੈ, ਇਹਦੇ ਵਿੱਚ ਟੀ ਟਵੰਟੀ ਗੇਅਰ ਨਹੀਂ ਹੈਗਾ।
ਹੂੰ ਹੂੰ।
ਇਹ ਹਾਈ ਲੋ ਦੇ ਵਿੱਚ ਹੈ।
ਓਕੇ, ਸਿੰਪਲ ਆ ਗਿਆ। ਹਾਂ।
ਇਹ ਚੌਦਾਂ ਦੇ ਟਾਇਰਾਂ ਦੇ ਵਿੱਚ ਆਉਂਦਾ, ਉਹ ਸੋਲਾਂ ਦੇ ਟਾਇਰਾਂ ਦੇ ਵਿੱਚ ਆਉਂਦਾ।
ਹੂੰ। ਉਹ ਚਾਰ ਸਪੀਡਾਂ 'ਚ, ਦੋ 'ਚ, ਲੋ ਹਾਈ 'ਚ।
ਹਾਂਜੀ। ਤੇ ਦੂਜੇ ਨੰਬਰ ਤੇ ਮੈਂ ਆਪਾਂ ਗੱਲ ਕਰੀਏ, ਨਹੀਂ ਇੰਜਣ ਵੀ ਅੱਡ ਅੱਡ ਆ।
ਇੰਜਣ ਸੇਮ ਆ ਕਿ ਨਹੀਂ?
ਇਹਦੇ ਵਿੱਚ ਭਾਜੀ ਚੌਂਤੀ ਸੌ ਚਾਲੀ ਸੀ ਸੀ ਦਾ ਇੰਜਣ ਹੈ, ਉਹਦੇ ਵਿੱਚ ਪੈਂਤੀ ਸੌ ਪੰਦਰਾਂ ਸੀ ਸੀ ਦਾ ਇੰਜਣ ਹੈ।
ਠੀਕ ਹੈ। ਠੀਕ ਹੈ ਵੀਰੇ, ਵੀ ਉਹਦਾ ਇੰਜਣ ਵੱਡਾ ਕਹਿ ਸਕਦੇ ਹਾਂ।
ਠੀਕ ਹੈ ਜੀ। ਉਹਦਾ ਇੰਜਣ ਵੱਡਾ ਤੇ ਇਹਦਾ ਇੰਜਣ ਫਰਕ ਹੈ।
ਠੀਕ ਆ ਵੀਰੇ।
ਤੇ ਦੂਜੀ ਗੱਲ ਟੀ ਟਵੰਟੀ ਦੀ ਮੈਂ ਦੱਸਤੀ, ਉਹਦੇ ਵਿੱਚ ਟੀ ਟਵੰਟੀ ਗੇਅਰ ਹੈ, ਇਹਦੇ ਵਿੱਚ ਟੀ ਟਵੰਟੀ ਗੇਅਰ ਨਹੀਂ ਹੈਗਾ।
ਹੂੰ
ਤੇ ਤੀਜੀ ਗੱਲ ਲਿਫਟ ਕਪੈਸਿਟੀ ਦੀ, ਉਹਦੇ ਵਿੱਚ ਹੈਗੀ ਪੱਚੀ ਕੁਇੰਟਲ ਦੀ ਲਿਫਟ ਕਪੈਸਿਟੀ, ਇਹਦੇ ਵਿੱਚ ਹੈਗੀ ਦੋ ਹਜ਼ਾਰ ਦੀ ਲਿਫਟ ਕਪੈਸਿਟੀ।
ਹੂੰ ਹੂੰ। ਇਹ 'ਚ ਦੋ ਹਜ਼ਾਰ ਦੀ।
ਹਾਂ, ਹੁਣ ਜਿੰਨੇ ਵੀ ਆਪਾਂ ਕਹਿ ਸਕਦੇ ਹਾਂ, ਜਿੰਨੇ ਸੁਪਰ ਸੀਡਰ ਚਲਾਉਣਾ ਹੈ ਜਾਂ ਜਿਹੜੇ ਵੀ ਵੀਰ ਨੇ ਉਸ ਤੋਂ ਬਾਅਦ ਸੁਪਰ ਸੀਡਰ ਜਾਂ ਆਲੂਆਂ ਦਾ ਕੋਈ ਹੈਵੀ ਕੰਮ ਕਰਨਾ ਹੈ ਜਾਂ ਫਿਰ ਕੋਈ ਐਸੀ ਮਸ਼ੀਨ ਚਲਾਉਣੀ ਹੈ ਜਿਵੇਂ ਰੋਟਾਵੇਟਰ ਦੇ ਵੀ ਸਹੀ ਚੱਕਰ ਬਿਲਕੁਲ ਕਹਿ ਸਕਦੇ ਹਾਂ ਆਪਾਂ, ਉਹ ਜਿਹੜੇ ਉਹੋ ਜਿਹੇ ਕੰਮ ਕਰਨੇ ਨੇ ਉਹ ਵੀਰ ਲਵੇ ਟੀ ਟਵੰਟੀ।
ਹੂੰ ਹੂੰ ਹੂੰ।
ਹੁਣ ਜਿਹੜੇ ਵੀਰ ਨੇ ਜਿਵੇਂ ਆਪਾਂ ਤਵੀਆਂ ਜਾਂ ਹਲ ਜਾਂ ਹੋਰ ਖੇਤੀ ਵਾਲਾ ਸਾਦਾ ਕੰਮ ਕਰਨਾ, ਤਵੀਆਂ ਹਲ ਜਾਂ ਬਿਨਾਂ ਕੋਈ ਪੀਟੀਓ ਵਾਲਾ ਕੰਮ ਨਹੀਂ ਕਰਨਾ ਜ਼ਿਆਦਾ, ਉਹ ਵੀਰ ਇਹ ਲਵੇ।
ਠੀਕ ਆ ਬਈ। ਹੂੰ ਹੂੰ
ਜਿਹਨੇ ਥੋੜ੍ਹਾ ਬਹੁਤਾ ਰੋਟਾਵੇਟਰ ਵਾਲਾ ਕੰਮ ਕਰਨਾ ਉਹ ਵੀ ਇਹ ਲੈ ਸਕਦਾ।
ਹੂੰ।
ਪਰ ਜਿਹਨੇ ਪਿਓਰਲੀ ਉਹ ਕੰਮ ਕਰਨਾ ਹੈਵੀ ਡਿਊਟੀ ਟਰਾਲੀ ਦਾ ਹੈਵੀ ਕੰਮ, ਉਹਦਾ ਇੰਜਣ ਵੀ ਵੱਡਾ ਹੈ, ਹਿੱਸਾ ਵੀ ਉਹਦਾ ਵੱਡਾ ਹੈ।
ਠੀਕ ਆ ਬਈ। ਫਿਰ ਉਹ ਵਾਲਾ। ਹੂੰ ਹੂੰ ਹੂੰ।
ਹਿੱਸਾ ਮੈਂ ਗੱਲ ਕਰਾਂ ਉਹਦੇ ਵਿੱਚ ਈ ਪੀ ਆਈ ਹਿੱਸਾ ਹੈ।
ਠੀਕ ਆ ਬਈ।
ਹੁਣ ਜਿਵੇਂ ਜੇ ਸੀ ਬੀ ਮਸ਼ੀਨ ਦੇ ਵਿੱਚ ਜਿਹੜਾ ਹਿੱਸਾ ਹੁੰਦਾ ਨਾ, ਜੇ ਸੀ ਬੀ ਵਾਲਾ ਹਿੱਸਾ ਹੈ ਉਹਦੇ ਵਿੱਚ ਵੀ ਈ ਪੀ ਆਈ ਦੇ ਵਿੱਚ ਤਿੰਨ ਰਿਡਕਸ਼ਨ ਨੇ, ਵੀ ਉਹ ਹਿੱਸੇ ਨੂੰ ਪੂਰੀ ਲਾਈਫ ਟਾਈਮ ਤੁਸੀਂ ਜਿੰਨਾ ਮਰਜ਼ੀ ਧੱਕਾ ਕਰੋ, ਜੋ ਮਰਜ਼ੀ ਕਰੋ, ਉਹ ਹਿੱਸੇ ਨੂੰ ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ
ਇਹਦੇ ਵਿੱਚ ਇਹ ਹੈਗਾ ਸਟ੍ਰੇਟ ਐਕਸਲ ਇਹਦੇ ਵਿੱਚ ਹੈ।
ਹੂੰ। ਠੀਕ ਹੈ ਜੀ। ਤੇ ਇੱਕ ਇਹਦਾ ਸੈਂਸਰ ਆ ਗਿਆ ਇੱਧਰ, ਉਧਰੋਂ ਬਾਹਰ ਆ ਗਿਆ।
ਹਾਂ, ਇਹਦੇ ਵਿੱਚ ਜਿਹੜਾ ਏਅਰ ਕਲੀਨਰ ਹੈ ਇਹ ਹੈਗਾ ਤੇਲ ਵਾਲਾ,
ਮੈਂ ਨਹੀਂ ਪੀਣੀ ਵੀਰੇ, ਤੁਸੀਂ ਪੀ ਲਓ। ਇਹਦਾ ਤੂੰ
ਇਹਦੇ ਵਿੱਚ ਏਅਰ ਕਲੀਨਰ ਵੀ ਤੇਲ ਵਾਲਾ, ਉਹਦੇ ਵਿੱਚ ਸੁੱਕਾ ਏਅਰ ਕਲੀਨਰ ਹੈ।
ਮੈਨੂੰ ਵਿਖਾ ਦੀ ਇਹਦਾ ਸਟੀਅਰਿੰਗ ਦਾ ਸਲੈਂਸਰ ਤੇ ਆ।
ਤੇ ਆ ਜਾ ਹੁਣ ਅਗਲੇ ਤੇ।
ਬਾਕੀ
ਇਹ ਆ ਗਿਆ ਜੀ ਪੰਤਾਲੀ Farmtrac। ਇਹਦੀ ਸੇਮ ਜਿੰਨੀ ਵੀ ਲੁੱਕ ਮੈਨੂੰ ਦੀਦੀ ਆ Farmtrac ਸੱਠ ਵਾਲੀ ਹੈ ਨਾ, ਵਿਚਲੇ ਹਿੱਸੇ ਵਾਲੀ ਸੇਮ ਹੀ ਆ।
ਕੀ ਜੀ ਜੀ
ਜਿਹੜਾ ਸਲੈਂਸਰ ਤੇ ਆ ਸ਼ੋ ਸਭ ਸੇਮ।
ਜੀ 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 ਇਹਦੇ ਵਿੱਚ ਮੈਂ ਗੱਲ ਕਰਾਂ, ਇਹ ਹੈਗਾ ਜੀ ਆਪਣਾ ਆਲੂਆਂ ਲਈ ਸਪੈਸ਼ਲ, ਆਪਾਂ ਕਹਿ ਸਕਦੇ ਨਾ ਆਲੂਆਂ ਦੇ ਵਿੱਚ।
ਹੂੰ ਹੂੰ ਹੂੰ
ਹੁਣ ਕੰਪਨੀ ਨੇ ਇਹਦਾ ਰੇਟ ਲਾਂਚ ਕੀਤਾ ਸੀ, ਜਿਵੇਂ ਪਿਛਲੇ ਸਾਲ ਦੀ ਵੀ ਗੱਲ ਕਰਾਂ, ਪਿਛਲੇ ਸਾਲ ਆਲੂਆਂ ਦੀ ਸਬਸਿਡੀ ਕੰਪਨੀ ਨੇ ਕੰਪਨੀ ਵੱਲੋਂ ਆਉਂਦੀ ਆ, ਹਰ ਸਾਲ ਆਲੂਆਂ ਦੇ ਵਿੱਚ ਲਾਂਚ ਕਰਦੇ ਆ।
ਹੂੰ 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 ਹੂੰ
ਇਹ ਟਰੈਕਟਰ ਪਿਛਲੇ ਸਾਲ ਆਪਾਂ ਲਾਂਚ ਕੀਤਾ ਸੀ ਸਾਢੇ ਛੇ ਲੱਖ ਰੁਪਏ ਦੇ ਵਿੱਚ।
ਹੂੰ
ਪਿਛਲੇ ਸਾਲ ਆਪਣਾ ਬਹੁਤ ਜ਼ਿਆਦਾ ਵਿਕਿਆ ਆਲੂਆਂ ਦੇ ਵਿੱਚ, ਦੁਆਬੇ ਬੈਲਟ ਦੇ ਵਿੱਚ ਖਾਸ ਕਰਕੇ ਮੈਂ ਗੱਲ ਕਰਾਂ, ਦੁਆਬੇ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਟਰੈਕਟਰ ਵਿਕਿਆ।
ਹੂੰ ਹੂੰ
ਤੇ ਉਸ ਤੋਂ ਬਾਅਦ ਕੰਪਨੀ ਨੇ ਹੁਣ ਇੱਕ ਸਾਲ ਬਾਅਦ ਫੇਰ ਇਹਦਾ ਰੇਟ ਹੁਣ ਜੋ ਅੱਜ ਤੋਂ ਮੈਂ ਡੇਢ ਮਹੀਨੇ ਪਹਿਲਾਂ ਦੀ ਗੱਲ ਕਰਾਂ, ਸਵਾ ਸੱਤ ਲੱਖ ਰੁਪਏ ਦਾ ਵਿਕ ਰਿਹਾ ਸੀ ਪਹਿਲਾਂ ਇਹ ਟਰੈਕਟਰ।
ਓਕੇ। ਹੂੰ ਹੂੰ ਓਕੇ।
ਤੇ ਹੁਣ ਜਦੋਂ ਆਲੂਆਂ ਦੀ ਸਕੀਮ ਦੁਬਾਰਾ ਆਈ ਤਾਂ ਕੰਪਨੀ ਨੇ ਫੇਰ ਇਸ ਫੇਰ ਇਸਦਾ ਰੇਟ ਸਾਢੇ ਛੇ ਲੱਖ ਰੁਪਈਆ ਦੁਬਾਰਾ ਤੋਂ ਕਰਤਾ ਸੀ।
ਹੂੰ
ਪਰ ਹੁਣ ਉੱਤੋਂ ਸੋਨੇ ਤੋਂ ਸੁਹਾਗੇ ਵਾਲੀ ਗੱਲ ਕੀ ਹੋਈ, ਕਹਿੰਦੇ ਜੀ ਐਸ ਟੀ ਦਾ ਵੀ ਵਿੱਚ ਫਰਕ ਪੈ ਗਿਆ।
ਠੀਕ ਆ ਬਈ। ਹੂੰ ਹੂੰ
ਤੇ ਉਹ ਕਰਨ ਤੋਂ ਬਾਅਦ ਅੱਜ ਦੇ ਟਾਈਮ ਦੇ ਵਿੱਚ ਇਹ ਟਰੈਕਟਰ ਦਾ ਰੇਟ ਛੇ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਕੰਪਨੀ ਨੇ ਦੇ ਰਹੀ ਆ, ਜਮਾਂ ਹੀ ਜਾਇਜ਼ ਰੇਟ ਹੋ ਗਿਆ।
ਦੇਖ ਜਮੇ ਜਾਇ ਰੇਟ ਕਰਤਾ।
ਮੈਂ ਗੱਲ ਕਰਾਂ, ਜਦੋਂ ਅਸੀਂ ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਅਸੀਂ ਇੱਕ ਸਾਲ ਦੋ ਸਾਲ ਪੁਰਾਣਾ ਟਰੈਕਟਰ ਕੱਟਿਆ, ਉਹ ਵੀ ਛੇ ਲੱਖ ਦਾ ਕੱਟਿਆ ਸੀ।
ਹੂੰ
ਪਰ ਅੱਜ ਦੇ ਟਾਈਮ ਦੇ ਵਿੱਚ ਹੁਣ ਮੈਂ ਗੱਲ ਕਰਾਂ, ਉਨੇ ਦਾ ਜਿੰਨੇ ਦਾ ਦੋ ਸਾਲ ਪੁਰਾਣਾ ਟਰੈਕਟਰ ਕੱਟਿਆ ਸੀ, ਉਨੇ ਦਾ ਅੱਜ ਦੇ ਟਾਈਮ ਦੇ ਵਿੱਚ ਨਵਾਂ ਟਰੈਕਟਰ ਮਿਲ ਰਿਹਾ।
ਨਵਾਂ ਆ ਜਾਣਾ, ਨਵਾਂ ਆ ਜਾਣਾ। ਤੇ ਬਾਕੀ ਇਹਦਾ ਇੰਜਣ ਸੱਠ ਨਾਲੋਂ ਛੋਟਾ।
ਹਾਂ, ਇਹਦਾ ਇੰਜਣ ਸੱਠ ਨਾਲੋਂ ਛੋਟਾ ਹੈ। ਇਹ ਇਹਦਾ ਇੰਜਣ ਹੈਗਾ ਸਤਾਈ ਸੌ ਇਕਾਹਠ ਸੀਸੀ ਦਾ ਇੰਜਣ ਹੈ।
ਠੀਕ ਹੈ ਵੀਰੇ।
ਇਹ ਵੀ ਤਿੰਨ ਸਿਲੰਡਰ ਇੰਜਣ ਹੈ।
ਹੂੰ
ਜੇ ਇੰਜਣ ਪਾਵਰ ਕੈਟਾਗਰੀ ਦੀ ਗੱਲ ਕਰੀਏ, ਪੰਜਾਹ ਐਚ ਪੀ ਕੈਟਾਗਰੀ ਦੇ ਵਿੱਚ ਹੀ ਇਹ ਲਾਈਕ ਕਰਦਾ।
ਵੈਰੀ ਗੁੱਡ।
ਇਹਦੀ ਜੇ ਆਪਾਂ ਪਾਵਰ ਦੀ ਗੱਲ ਕਰੀਏ, ਪਾਵਰ ਪੱਖੋਂ ਕਿਸੇ ਤੋਂ ਘੱਟ ਨਹੀਂ, ਛੋਟਿਆਂ ਦੇ ਵਿੱਚ ਛੋਟਾ ਤੇ ਵੱਡਿਆਂ ਦੇ ਵਿੱਚ ਵੱਡਾ।
ਹੂੰ ਵੱਡਾ।
ਵੀ ਆਪਾਂ ਇਹ ਗੱਲ ਕਰੀਏ ਵੀ ਛੋਟਿਆਂ ਦੇ ਵਿੱਚ ਕਹੂਗਾ ਤੇਲ ਦੇ ਮੁਕਾਬਲੇ 'ਚ ਘੱਟ ਤੇਲ ਪੀਂਦਾ, ਜਿੱਥੇ ਵੱਡੇ ਜ਼ੋਰ ਵਾਲੇ ਕੰਮ ਦੀ ਗੱਲ ਕਰੀਏ ਕੰਮ ਵੀ ਜ਼ਿਆਦਾ ਕਰਦਾ, ਵੱਡੇ ਟਰੈਕਟਰ ਜਿੰਨਾ ਕੰਮ ਵੀ ਕਰਦਾ।
ਹੂੰ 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 ਹੁਣ ਆਪਣਾ ਸਾਰਿਆਂ ਦੀ ਲਿਫਟ ਦੱਸੀ ਇੱਕ ਵਾਰੀ ਆ ਜਾ। ਇਹਦੀ ਲਿਫਟ ਕਿੰਨੀ ਆ ਪੰਤਾਲੀ ਦੀ?
ਇਹਦੀ ਲਿਫਟ ਕਪੈਸਿਟੀ ਦੋ ਹਜ਼ਾਰ ਕਿਲੋ ਹੀ ਆ।
ਸੱਠ ਦੀ ਹੈ ਇਹਦੀ, ਜਿਹੜਾ ਵਿਚਲੇ ਗੇਅਰ ਵਾਲਾ ਸੱਠ ਆ ਇਹਦੀ,
ਇਹਦੀ ਵੀ ਲਿਫਟ ਕਪੈਸਿਟੀ ਸੱਠ ਸੁਪਰ ਮੈਕਸ ਦੀ ਦੋ ਹਜ਼ਾਰ ਕਿਲੋ ਦੀ ਆ।
ਜਿਹੜਾ ਆ ਗਿਆ ਸੱਠ ਈ ਪੀ ਆਈ ਇਹਦੀ।
ਇਹਦੀ ਲਿਫਟ ਹੈਗੀ ਜੀ ਪੱਚੀ ਕੁਇੰਟਲ ਦੀ।
ਠੀਕ ਹੈ। ਜਿਹੜਾ ਸੱਠ ਪਚਵੰਜਾ ਜੀ,
ਇਹਦੀ ਵੀ ਹੈਗੀ ਜੀ ਲਿਫਟ ਕਪੈਸਿਟੀ ਪੱਚੀ ਕੁਇੰਟਲ ਦੀ।
ਆਹ ਵਾਲਾ ਜਿਹੜਾ ਸੱਠ ਪਚਵੰਜਾ ਇਹਦੀ ਜੀ।
ਇਹਦੀ ਜੀ ਵੱਧ ਗਈ, ਇਹਦੀ ਹੋ ਗਈ ਛੱਬੀ ਕੁਇੰਟਲ ਦੀ।
Very good. ਤੇ ਆਪਾਂ ਹੁਣ ਲਈਏ ਅੱਗੇ ਹਨਾ ਵੀਰਾਂ ਤੋਂ ਬਾਕੀ ਸਾਰੇ ਟਰੈਕਟਰਾਂ ਬਾਰੇ ਅੱਜ ਤੁਹਾਨੂੰ ਜਿੰਨੇ ਕੁ ਜੋਗੇ ਸੀ ਵੀਰੇ ਨੇ ਦੱਸਿਆ। ਜੇ ਕੋਈ ਸ਼ਬਦ ਰਹਿ ਗਿਆ ਆ ਜਾਣਕਾਰੀ 'ਚ ਤੇ ਉਹ ਤੁਸੀਂ ਮੇਰਾ ਵੀਰ ਨਾ ਥੱਲੇ ਮੈਸੇਜ ਸਾਨੂੰ ਕਰ ਦਿਓ ਕਮੈਂਟ ਬਾਕਸ ਵਿੱਚ, ਆਪਾਂ ਤੁਹਾਨੂੰ ਨੈਕਸਟ ਟਾਈਮ ਉਹਦੇ ਬਾਰੇ ਰੂਬਰੂ ਕਰਾ ਦਾਂਗੇ। ਬਾਕੀ ਏਜੰਸੀ ਦੇ ਨੰਬਰ ਦਿੱਤੇ ਹੋਏ ਆ, ਤੁਸੀਂ ਨਵਾਂ ਟਰੈਕਟਰ ਲੈਣਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਵੱਧ ਘੱਟ ਸ਼ਬਦ ਲਈ ਮਾਫੀ ਆ। ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ।
ਇੱਕ ਆਪਾਂ ਕਿਸਾਨ ਵੀਰ ਨਾਲ ਹੋਰ ਤੁਹਾਡੀ ਗੱਲ ਕਰਾਉਣੇ ਰੂਬਰੂ, ਇਹਨਾਂ ਨੇ ਵੀ Farmtrac ਸੱਠ ਪਚਵੰਜਾ ਹੀ ਲਿਆ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ।
ਠੀਕ ਆ ਜੀ।
ਬਜ਼ੁਰਗੋ, ਤੁਸੀਂ ਵੀ ਇਹਦੇ ਨਾਲ ਦਾ ਹੀ ਲਿਆ ਟਰੈਕਟਰ?
ਇਹਦੇ ਨਾਲ ਦਾ ਜੀ ਸੱਠ ਪਚਵੰਜਾ ਫੋਰ ਬਾਈ ਫੋਰ।
ਸੇਮ ਹੀ ਫੋਰ ਬਾਏ ਫੋਰ।
ਹਾਂਜੀ, ਫੋਰ ਬਾਈ ਫੋਰ।
ਇੱਕੇ ਪਿੰਡ ਹੀ ਜਾਣੇ ਜੀ।
ਹਾਂ, ਉਹ ਆਪਾਂ ਨੂੰ ਵੀਰੇ ਨੇ ਦੱਸਿਆ।
ਹਾਂਜੀ।
ਦੂਜੀ ਸ਼ੋਅ ਵਾਲਾ ਕਾਹਤੋਂ ਨਹੀਂ ਲਿਆ, ਇਹ ਕਾਹਤੋਂ ਲਿਆ? ਤੁਹਾਨੂੰ ਇਹ ਕਾਹਤੋਂ ਪਸੰਦ ਆਇਆ ਵੀ?
ਇਹ ਨਵੀਂ ਸ਼ੋਅ ਹੈ ਜੀ, ਨਵਾਂ ਮਾਡਲ ਹੈ ਇਹ।
ਵੀ ਨਵਾਂ ਮਾਡਲ ਆ।
ਪਹਿਲਾਂ ਵਾਲੇ ਤਾਂ ਹਰੇਕ ਕੋਲ ਹੀ ਹੈ।
ਹਾਂ, ਨਵੀਂ ਤਕਨੀਕ, ਨਵਾਂ ਸਮਾਂ ਸਾਰਾ।
ਨਵਾਂ ਤਕਨੀਕ, ਹਾਂਜੀ।
ਵਰਲਡ ਮਿਕਸ ਆ ਗਿਆ ਨਾ, ਵਰਲਡ ਮਿਕਸ।
ਹਾਂ, ਇਹਦੇ ਲੀਵਰ ਵਗੈਰਾ ਉੱਤੋਂ ਬਾਹਲਾ ਸੋਹਣਾ ਬਣਿਆ।
ਹਾਂਜੀ।
ਹਾਂਜੀ।
ਬਹੁਤ ਵਧੀਆ ਲੱਗਦਾ ਜੀ।
ਤੇ ਬਜ਼ੁਰਗੋ, ਆਪਾਂ ਪਹਿਲਾਂ ਕਿਹੜਾ ਟਰੈਕਟਰ ਚਲਾਇਆ?
ਛੱਤੀ ਸੌ ਫੋਰ ਜੀ।
ਛੱਤੀ ਸੌ ਫੋਰਡ, ਉਹ ਦੇਤਾ ਕਿ ਹੈਗਾ?
ਹੈਗਾ ਜੀ।
ਹੈਗਾ।
ਹਾਂਜੀ।
ਹੈਗਾ।
ਉਹ ਕਿਵੇਂ ਚੱਲਿਆ?
ਬਹੁਤ ਵਧੀਆ ਚੱਲਦਾ, ਇਕੱਲਾ ਡੀਜ਼ਲ ਪਾਈਦਾ ਅਤੇ ਬਸ ਮਾਰੀ ਦੀ ਸੈਲਫ ਉੱਡ ਜਾਈਦਾ।
ਕੋਈ ਤੋੜ ਭੰਨ ਨੇ ਕੀਤੀ ਹੋਵੇ?
ਕੋਈ ਤੋੜ ਭੰਨ ਨਹੀਂ, ਕੋਈ ਕੰਪਲੇਂਟ ਨਹੀਂ ਹੁੰਦੀ ਇਹਦੀ।
ਇੱਕ ਚੀਜ਼ ਹੋਰ ਅੰਕਲ, ਜਿਵੇਂ ਆਪਣੇ ਉਹ ਦੂਜੇ ਵੀਰ ਨਾਲ ਮੈਂ ਸਟਾਰਟਿੰਗ 'ਚ ਗੱਲ ਕਰਕੇ ਹਟਿਆ ਵੀ ਟਰੈਕਟਰ ਸਸਤੇ ਹੋਏ ਆ, ਸਾਰਿਆਂ ਵੀਰਾਂ ਨੂੰ ਹੀ ਪਤਾ।
ਹਾਂਜੀ।
ਤੁਹਾਡੀ ਇੱਥੇ ਡੀਲ ਕਿਵੇਂ ਰਹੀ ਵੀ ਏਜੰਸੀ ਵਾਲੇ ਵੀਰ ਨੇ ਕੋਈ ਰਿਆਇਤ ਕੀਤੀ, ਕੋਈ ਮਾਨ ਤਾਨ ਜਿਹਨੂੰ ਆਪਾਂ ਕਹਿੰਦੇ ਸਿੱਧੀ ਜੀ ਭਾਸ਼ਾ 'ਚ,
ਹਾਂਜੀ।
ਹਾਂਜੀ ਹਾਂਜੀ।
ਵੀ ਪੂਰੇ ਡਿਸਕਾਊਂਟ ਤੇ ਟਰੈਕਟਰ ਦਿੱਤਾ ਜਾਂ ਕਿਵੇਂ ਪੂਰਾ ਆਕੜ ਕੇ ਦਿੱਤਾ?
ਪੂਰੇ ਡਿਸਕਾਊਂਟ 'ਚ ਜੀ, ਜਿਵੇਂ ਉਹਨਾਂ ਨੂੰ ਕਿਹਾ ਉਸੇ ਤਰ੍ਹਾਂ ਹੀ ਹੋਇਆ।
ਨਹੀਂ, ਵਧੀਆ ਕੀਤਾ, ਹਾਂਜੀ।
ਉਸੇ ਤਰ੍ਹਾਂ ਹੀ ਹੋਇਆ ਵੀ ਕੋਈ ਜ਼ਿਆਦਾ ਮਹਿੰਗਾ ਤਾਂ ਨਹੀਂ, ਕੋਈ ਜ਼ਿਆਦਾ ਰੁਪਈਏ?
ਹਾਂਜੀ। ਨਹੀਂ ਜੀ ਨਹੀਂ, ਜਮਾਂ ਪੂਰਾ ਜਾਇਜ਼ ਰੇਟ 'ਤੇ।
ਵੈਰੀ ਗੁੱਡ ਯਾਰ।
ਹਾਂਜੀ।
ਚਲੋ ਠੀਕ ਆ ਜੀ, ਇਹ ਆਪਣੇ ਬਜ਼ੁਰਗਾਂ ਦਾ ਧੰਨਵਾਦ, ਤੇ ਆਪਾਂ ਤੁਹਾਨੂੰ ਗਾਂਹ ਵੀ ਮਿਲਾਉਣੇ ਹੋਰ ਵੀਰਾਂ ਨਾਲ ਵੀ ਤੇ ਏਜੰਸੀ ਵਾਲੇ ਵੀਰ ਨਾਲ ਵੀ। ਧੰਨਵਾਦ ਬਜ਼ੁਰਗੋ।
ਧੰਨਵਾਦ ਜੀ।